ਤੁਹਾਡਾ ਆਪਣਾ ਕਢਵਾਇਆ ਹੋਇਆ ਜਾਂ ਤੁਸੀਂ ਲਿਆਂਦਾ ਸੀ?
ਨਹੀਂ, ਇਹ ਲੈਤਾ ਹੋਇਆ ਜੀ ਆਪਣਾ।
ਚੱਲਦਾ ਲਿਆ ਸੀ?
ਚੱਲਦਾ ਲਿਆ ਸੀ।
ਓਕੇ, ਜਾਣੀ ਕਿ ਸੈਕਿੰਡ ਲਿਆ ਸੀ।
ਹਾਂ, ਇਹਨੂੰ ਹੋ ਗਿਆ ਆਪਣੇ ਕੋਲ 10 ਸਾਲ ਆ ਇਹਨੂੰ।
ਅੱਛਾ, 10 ਸਾਲ ਹੋ ਗਏ ਤੁਹਾਡੇ ਲਵੇ।
ਹਾਂ ਜੀ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਪੰਜਾਬ ਦਾ ਨੰਬਰ ਹੈ ਜੀ। PB 22।
Number Punjab ਦਾ। ਓਕੇ, ਇਹਦੀ ਆਰਸੀ ਵਗੈਰਾ ਤੁਹਾਡੇ ਨਾਮ ਹੈਗੀ ਹੈ ਜਾਂ?
ਹਾਂ ਜੀ, ਉਹ ਆਪਣੇ ਨਾਮ ਹੈ।
ਤੁਹਾਡੇ ਨਾਮ ਹੈ।
ਹਾਂ।
ਓਕੇ, ਇਹ ਵੀ ਗੱਲ ਵੱਡੀ ਆ।
ਘੋੜਾ ਬੰਪਰ ਇਹਦੇ ਨਾਲ ਦੇਵਾਂਗੇ।
ਅੱਛਾ, ਘੋੜਾ ਬੰਪਰ ਹੈਗਾ ਆਪਣੇ ਲਵੇ?
ਘੋੜਾ ਬੰਪਰ ਹੈਗਾ।
ਲੈ ਮਿੱਤਰੋ, ਘੋੜਾ ਬੰਪਰ ਵੀ ਮਿਲੂਗਾ। ਵੱਡੀ ਗੱਲ ਇਮਾਨਦਾਰੀ ਦੀ ਇਹ ਹੁੰਦੀ ਆ ਬਾਈ, ਹੁਣ ਇੱਥੇ ਕਿਹੜਾ ਪਤਾ ਲੱਗਦਾ ਸੀ, ਉਹਨੇ ਕਿਹੜਾ ਬੋਲਣਾ ਸੀ, ਹਨਾ?
ਇੱਥੇ ਗਿਆ। ਹਾਂ ਜੀ ਹਾਂ।
ਤੇ ਬਾਈ ਕਹਿੰਦਾ ਵੀਰੇ ਘੋੜਾ ਬੰਪਰ ਹੈਗਾ, ਉਹ ਆਪਾਂ ਦਵਾਂਗੇ ਨਾਲ, ਹਨਾ? ਟੱਚ ਪਲੇਅਰ ਲੱਗਿਆ ਹੋਇਆ ਬਾਈ ਹੈ?
ਹਾਂ ਵੀਰੇ।
ਬੈਕ ਕੈਮਰਾ ਵੀ ਲੱਗਿਆ ਹੋਇਆ?
ਬੈਕ ਕੈਮਰਾ ਲੱਗਿਆ ਹੋਇਆ।
ਓਕੇ, ਸੀਟ ਕਵਰ ਬਿਲਕੁਲ ਨਵੇਂ। ਤੇ ਚੱਲੀ ਕਿੰਨੀ ਕੁ ਹੋਈ ਆ ਬਾਈ ਇਹ? 1.5 ਲੱਖ ਚੱਲੀ ਹੋਈ ਹੈ।
1.5 ਲੱਖ ਚੱਲੀ ਹੋਈ ਹੈ, ਜੈਨੂਅਨ ਚੱਲੀ ਹੋਈ ਹੈ ਜੀ।
12 ਮਾਡਲ, ਓਕੇ ਓਕੇ। ਅੱਜ ਮਿੱਤਰੋ ਆਪਾਂ ਪਹੁੰਚੇ ਆ ਪਿੰਡ ਸੇਖਾ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ। ਇਹ ਸੇਖਾ ਪਿੰਡ ਬਰਨਾਲੇ ਤੋਂ ਲਗਭਗ 7-8 ਕਿਲੋਮੀਟਰ ਦੀ ਦੂਰੀ ਤੇ ਨਾ ਪੈ ਜਾਂਦਾ ਹੈ। ਜਿਹੜਾ ਬਰਨਾਲੇ ਤੋਂ ਧੂਰੀ ਨੂੰ ਸੜਕ ਜਾਂਦੀ ਹੈ, ਉਹਦੇ ਉੱਪਰ ਪਹਿਲਾ ਪਿੰਡ ਸੇਖਾ ਆਉਂਦਾ ਹੈ। ਇੱਥੇ ਨਾ ਇੱਕ ਘਰੇ ਮਿੱਤਰੋ ਇੱਕ ਟਰੈਕਟਰ ਤੇ ਇੱਕ ਸਵਿਫਟ ਗੱਡੀ ਵਿਕਾਊ ਖੜੀ ਹੈ, ਪੂਰੀ ਫੁੱਲ ਗਾਰੰਟੀ ਵਾਲੇ ਨੇ। ਤੇ ਬਾਕੀ ਨਾ ਆਪਾਂ ਫੁੱਲ ਡਿਟੇਲ ਜਾਣਾਂਗੇ ਵੀ ਇਹ ਕਿੰਨਾ ਮਾਡਲ ਨੇ, ਟਰੈਕਟਰ ਕਿੰਨਾ ਮਾਡਲ ਹੈ ਤੇ ਸਵਿਫਟ ਗੱਡੀ ਕਿੰਨਾ ਮਾਡਲ ਹੈ, ਇਹ ਕੀ ਕੀ ਰੇਟ ਦੇ ਵਿੱਚ ਬਣ ਜਾਣਗੇ, ਕਿੰਨੀ ਕੁ ਇਹਨਾਂ ਦੀ ਗਾਰੰਟੀ ਹੈ, ਇੰਜਨ ਗੇਅਰ ਤੇ ਕਿਵੇਂ ਨੇ, ਸਾਰੀ ਜਾਣਕਾਰੀ ਲੈਣੇ ਆ। ਤੇ ਪਹਿਲਾਂ ਜਿਹੜੇ ਸੱਜਣ ਦੇ ਘਰੇ ਇਹ ਦੋਨੇ ਚੀਜ਼ਾਂ ਖੜੀਆਂ ਨੇ, ਤੁਹਾਨੂੰ ਉਹਦੇ ਨਾਲ ਮਿਲਾ ਦਈਏ, ਉਸ ਤੋਂ ਬਾਅਦ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ। ਵਧੀਆ ਵੀਰੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਮੋਲਕ।
ਅਮੋਲਕ। ਸੋ ਨਾਮ ਬਾਈ ਤੁਹਾਡਾ ਹੈਗਾ ਅਮੋਲਕ ਤੇ ਚੀਜ਼ਾਂ ਵੀ ਤੁਹਾਡੀਆਂ ਅਮੋਲਕ ਹੀ ਲੱਗਦੀਆਂ ਨੇ ਹੈ। ਆਪਾਂ ਦੋਨੇ ਚੀਜ਼ਾਂ ਸੇਲ ਕਰਨੀਆਂ ਨੇ ਬਾਈ। ਇੱਕ ਤਾਂ ਹੈਗਾ 36 ਦੀ ਨਿਊ ਹਾਲੈਂਡ ਟਰੈਕਟਰ, ਹਨਾ?
ਹਾਂ ਜੀ ਵੀਰੇ।
ਤੇ ਇੱਕ ਗੱਡੀ ਆ। ਤੇ ਇਹ ਕਿੰਨਾ ਮਾਡਲ ਹੈ ਟਰੈਕਟਰ?
ਇਹ 10 ਮਾਡਲ ਹੈ ਵੀਰੇ।
2010 ਮਾਡਲ ਹੈ। ਤੇ ਗੱਡੀ ਕਿੰਨਾ ਮਾਡਲ ਹੈ?
ਗੱਡੀ 2012 ਮਾਡਲ, ਹਰਿਆਣਾ ਨੰਬਰ।
ਅੱਛਾ, ਇਹ ਹੈਗੀ 2012 ਮਾਡਲ। ਆਪਾਂ ਸ਼ੁਰੂਆਤ ਕਰਦੇ ਹਾਂ ਇਹ ਤੋਂ। 2010 ਮਾਡਲ ਆ ਬਈ, 36 ਦੀ ਨਿਊ ਹਾਲੈਂਡ, ਹਨਾ? ਤੇ ਮੈਨੂੰ ਇਹ ਦੱਸਿਓ ਪਹਿਲਾਂ ਤਾਂ ਇਹ ਟਰੈਕਟਰ ਤੁਹਾਡਾ ਆਪਣਾ ਕਢਵਾਇਆ ਹੋਇਆ ਜਾਂ ਤੁਸੀਂ ਲਿਆਂਦਾ ਸੀ?
ਨਹੀਂ, ਇਹ ਲੈਤਾ ਹੋਇਆ ਜੀ ਆਪਣਾ।
ਚੱਲਦਾ ਲਿਆ ਸੀ?
ਚੱਲਦਾ ਲਿਆ ਸੀ।
ਓਕੇ, ਜਾਣੀ ਕਿ ਸੈਕਿੰਡ ਲਿਆ ਸੀ।
ਹਾਂ, ਇਹਨੂੰ ਹੋ ਗਿਆ ਆਪਣੇ ਕੋਲ 10 ਸਾਲ ਆ ਇਹਨੂੰ।
ਅੱਛਾ, 10 ਸਾਲ ਹੋ ਗਏ ਤੁਹਾਡੇ ਲਵੇ।
ਹਾਂ ਜੀ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਪੰਜਾਬ ਦਾ ਨੰਬਰ ਹੈ ਜੀ। PB 22।
Number Punjab ਦਾ। ਓਕੇ, ਇਹਦੀ ਆਰਸੀ ਵਗੈਰਾ ਤੁਹਾਡੇ ਨਾਮ ਹੈਗੀ ਹੈ ਜਾਂ?
ਹਾਂ ਜੀ, ਉਹ ਆਪਣੇ ਨਾਮ ਹੈ।
ਤੁਹਾਡੇ ਨਾਮ ਹੈ।
ਹਾਂ।
ਓਕੇ, ਇਹ ਵੀ ਗੱਲ ਵੱਡੀ ਆ। ਤੇ ਕੰਡੀਸ਼ਨ ਦਾ ਵੀ ਮੈਨੂੰ ਇਹ ਦੱਸੇ, ਸਾਰਾ ਓਰੀਜਨਲ ਹੀ ਆ?
ਇਹ ਸਾਰਾ ਓਰੀਜਨਲ ਹੈ ਜੀ।
ਕੋਈ ਪਾਰਟ ਆਪਣੇ ਪੇਂਟ ਤਾਂ ਨਹੀਂ ਸੀ ਕਰਵਾਇਆ?
ਨਾ ਜੀ ਨਾ, ਸਾਰਾ ਜੈਨੂਅਨ ਆ, ਆਹ ਤੁਹਾਨੂੰ ਦਿਖਦਾ ਹੀ ਆ।
ਓਕੇ, ਧਰਮੇ ਲੈ ਕੇ ਨਾ ਬੰਪਰ ਤੋਂ ਸਾਰਾ ਚੈੱਕ ਕਰਵਾ ਦੇ। ਕੰਡੀਸ਼ਨ ਦਾ ਵੀ ਬਾਈ ਕਹਿੰਦਾ ਓਰੀਜਨਲ ਹੀ ਹੈ, ਚੱਲਦਾ ਬਾਈ ਉਰੇ ਨੇ ਲਿਆ ਸੀ, ਮਾਡਲ 2010 ਹੈ। ਤੇ ਆਹ ਪੈਡਲ ਪੂਡਲ ਤਾਂ ਤੁਸੀਂ ਲਵਾਏ ਹੋਣਗੇ ਬਾਈ, ਹਨਾ?
ਹਾਂ ਵੀਰੇ, ਆਪਣੇ ਲਵਾਏ ਹੋਏ ਨੇ।
ਓਕੇ।
ਘੋੜਾ ਬੰਪਰ ਇਹਦੇ ਨਾਲ ਦੇਵਾਂਗੇ।
ਅੱਛਾ, ਘੋੜਾ ਬੰਪਰ ਹੈਗਾ ਆਪਣੇ ਲਵੇ?
ਘੋੜਾ ਬੰਪਰ ਹੈਗਾ।
ਲੈ ਮਿੱਤਰੋ, ਘੋੜਾ ਬੰਪਰ ਵੀ ਮਿਲੂਗਾ। ਵੱਡੀ ਗੱਲ ਇਮਾਨਦਾਰੀ ਦੀ ਇਹ ਹੁੰਦੀ ਆ ਬਾਈ, ਹੁਣ ਇੱਥੇ ਕਿਹੜਾ ਪਤਾ ਲੱਗਦਾ ਸੀ, ਉਹਨੇ ਕਿਹੜਾ ਬੋਲਣਾ ਸੀ, ਹਨਾ?
ਇੱਥੇ ਗਿਆ। ਹਾਂ ਜੀ ਹਾਂ।
ਤੇ ਬਾਈ ਕਹਿੰਦਾ ਵੀਰੇ ਘੋੜਾ ਬੰਪਰ ਹੈਗਾ, ਉਹ ਆਪਾਂ ਦਵਾਂਗੇ ਨਾਲ, ਹਨਾ? ਤੇ ਬਾਈ ਮੈਨੂੰ ਇਹ ਦੱਸਿਓ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ, ਕਿੰਨੇ ਕੁ ਪੈਸੇ ਹੋਣੇ ਆ ਮੂਹਰਲਾ ਜੋੜਾ?
ਦੇਖ ਲਓ, ਲਗਭਗ ਹੋਣਗੇ 50-60 ਪੈਸੇ।
ਹੈ? ਹਾਂ, 50-55 ਪੈਸੇ ਮਿੱਤਰੋ ਮੂਹਰਲੇ ਟਾਇਰ ਹੈਗੇ ਨੇ।
50 ਪੈਸੇ ਹੈ ਜੀ।
ਤੇ ਜੇ ਮਗਰਲੇ ਟਾਇਰਾਂ ਦੀ ਗੱਲ ਕਰੀਏ, ਇਹ ਵੀ ਓਨੇ ਕੀ ਨੇ ਨਾ, 50-55 ਪੈਸੇ ਪਿਛਲੇ ਟਾਇਰ ਨੇ।
ਹਾਂ ਜੀ।
ਬਾਈ ਰਿਮਾਂ ਰੁਮਾਂ ਤਾਂ ਚੈੱਕ ਕਰਵਾ ਦੇ ਧਰਮੇ। ਤੇ ਮਗਰਲੇ ਟਾਇਰ ਹੈਗੇ ਨੇ ਜੀ MRF ਦੇ, ਤੇ ਮੂਹਰਲੇ ਪਾਸੇ ਜੋੜੀ ਹੈਗੀ ਆ ਗੁੱਡੀਅਰ ਦੀ। ਕੰਡੀਸ਼ਨ ਦਾ ਵੀ ਸਾਰੇ ਓਰੀਜਨਲ ਹੈ।
ਹਾਂ, 3 ਸਪੀਡ ਹੈ, ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਡਿਸਟ੍ਰੀਬਿਊਟਰ ਹੈ, 3 ਸਪੀਡ ਹੈ। ਓਕੇ, ਤੇ ਆਹ ਧਰਮੇ ਸਾਰੇ ਚੈੱਕ ਕਰਵਾ ਦੇ ਬਾਈ ਬਣ ਕੇ, ਹਨਾ? ਤੇ ਪਿੱਛੋਂ ਵੀ ਆ ਜਾ, ਛਤਰੀ ਵਗੈਰਾ ਦਿਖਾ ਦੇ ਸਾਰੀ, ਮਗਰਾਡਾਂ ਦਾ ਚੈੱਕ ਕਰਵਾ ਦੇ, ਹਨਾ?
ਹੁੱਕ ਵਗੈਰਾ ਦਿਖਾ ਦੇ, ਹੁੱਕ ਵੀ ਵਧੀਆ ਹੈ ਨਾ, ਟਿਊਬਾਂ ਦਾ ਸਾਰੇ ਚੈੱਕ ਕਰਵਾ ਦੇ ਟਰੈਕਟਰ। ਤੇ ਬਾਈ ਮੈਨੂੰ ਇਹ ਦੱਸਿਓ, ਨੰਬਰ ਵੀ ਤਾਂ ਪੰਜਾਬ ਦਾ ਹੈ ਨਾ?
ਹਾਂ ਜੀ। ਪੰਜਾਬ।
ਇਹ ਚੱਲ ਕਿੰਨਾ ਕੁ ਗਿਆ ਹੋਣਾ ਹੁਣ ਤੱਕ?
ਇਹ ਜੈਨੂਇਨ ਹੀ ਚੱਲਿਆ ਹੋਇਆ ਜੀ ਸਾਰਾ।
ਓਰੀਜਨਲ ਹੀ ਚੱਲਿਆ ਹੋਇਆ?
ਓਰੀਜਨਲ ਹੀ ਚੱਲਿਆ ਹੋਇਆ ਸਾਰਾ।
ਓਕੇ, ਇਹਨੂੰ ਸਟਾਰਟ ਕਰਿਓ, ਆਪਾਂ ਇਹਦੀ ਵੜਕ ਵੀ ਦੇਖ ਲਈਏ ਕੀ ਕਹਿੰਦਾ। ਹਾਂ, ਘੈਂਟ ਆ ਯਾਰ। ਰੇਸ ਦਿਓ ਥੋੜੀ ਜਿਹੀ ਇਹਦੀ। ਕਰ ਦਿਓ, ਵਾਹ, ਬੰਦ ਕਰ ਦਿਓ। ਬਈ ਇਹ ਟਰੈਕਟਰ ਦੀ ਡਿਮਾਂਡ ਕੀ ਹੈ, ਕਿੰਨੇ ਕੁ ਦਾ ਦੇਣਾ?
ਇਹ ਵੀਰੇ 4,10,000 ਰੁਪਏ ਡਿਮਾਂਡ ਹੈ ਜੀ।
4,10,000 ਰੁਪਏ ਹੈਗੀ ਇਹਦੀ ਡਿਮਾਂਡ। ਮਾਣ ਤਾਨ ਹੋ ਜਾਊਗਾ ਮੌਕੇ ਤੇ?
ਮਾਣ ਤਾਣ ਕਰ ਦਾਂਗੇ।
ਹਾਂ, ਕਿਉਂਕਿ ਗੱਲ ਇਹ ਹੁੰਦੀ ਹੈ ਨਾ ਬਾਈ, ਜਿਹੜੀ ਆਪਣੀ ਵੀਡੀਓ ਬਹੁਤ ਸੱਜਣ ਵੇਖਦੇ ਆ, ਕੋਈ 200 ਕਿਲੋਮੀਟਰ ਤੋਂ ਵੀ ਆ ਸਕਦਾ, ਕੋਈ 50 ਕਿਲੋਮੀਟਰ ਤੋਂ ਵੀ ਚੱਲ ਕੇ ਆ ਸਕਦਾ, ਹਨਾ? ਤੇ ਲੈ ਮਿੱਤਰੋ, 4,10,000 ਰੁਪਇਆ ਬਾਈ ਨੇ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਥੋੜਾ ਮੋਟਾ ਮਾਣ ਤਾਣ ਵੀ ਹੋ ਜੂ। ਦੁਬਾਰਾ ਦੱਸ ਦਿੰਨੇ ਆ, ਨੰਬਰ ਇਹਦਾ ਪੰਜਾਬ ਦਾ ਤੇ ਸੈਕੰਡ ਓਨਰ ਆ, ਬਾਈ ਉਹਨਾਂ ਦੇ ਨਾਮ ਆਰਸੀ ਹੈ ਨਾ ਵੀਰੇ?
ਹਾਂ ਜੀ, ਆਪਣੇ ਨਾਲ।
ਹਾਂ, 10 ਮਾਡਲ ਆ ਇਹ।
10 ਮਾਡਲ ਆ, ਟੌਪ ਮਾਡਲ ਹੈ।
ਓਕੇ, ਹਾਂ, ਤੇ ਉਹ ਤੋਂ ਬਾਅਦ ਬਾਈ ਗੱਲ ਕਰਦੇ ਆਪਾਂ ਗੱਡੀ ਦੀ।
ਘੋੜਾ
ਇਹ ਹੈਗੀ ਹੈ 2012 ਮਾਡਲ।
12 ਮਾਡਲ ਹੈ।
ਕੰਡੀਸ਼ਨ ਦੀ ਇਹ ਵੀ ਸਾਰੀ ਓਰੀਜਨਲ ਹੈ?
ਸਾਰੇ ਓਰੀਜਨਲ ਹੈ, ਜੈਨੂਇਨ ਹੀ ਇਹ ਚੱਲੀ ਹੋਈ ਹੈ।
ਅੱਛਾ, ਜੈਨੂਇਨ ਹੀ ਇਹ ਚੱਲੀ ਹੋਈ ਆ।
ਜੈਨੂਇਨ ਹੀ ਇਹ ਚੱਲੀ ਹੋਈ ਹੈ।
ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ? ਇਹਦੇ ਹੋਣੇ ਆ ਲਗਭਗ 60-65 ਪੈਸੇ ਟਾਇਰ ਹੈਗੇ ਆ ਹਨਾ।
ਹਾਂ ਜੀ, ਹੈਗੇ 65-70।
ਵੀਲ ਕੱਪ ਮਿੱਤਰੋ ਗੱਡੀ ਦੇ ਚੜੇ ਹੋਏ ਆ। ਸਰ ਮੈਂ ਵਿੱਚੋਂ ਵੀ ਇਹਦੀ ਕੰਡੀਸ਼ਨ ਦਿਖਾ ਦੇ। ਉਹ ਵੀ ਇਹ ਚਾਬੀ ਖੜ ਜੋ, ਪਹਿਲਾਂ ਬਾਹਰਲੀ ਦਿਖਾ ਦੇ। ਇਹ ਉਦਾਂ ਓਰੀਜਨਲ ਹੀ ਆ ਬਈ?
ਹਾਂ, ਓਰੀਜਨਲ ਹੈ ਵੀਰੇ, ਜੈਨੂਇਨ ਹੈ ਸਾਰਾ।
ਬੰਪਰ ਤਾਂ ਹੋ ਸਕਦੇ ਇਕੱਲੇ, ਚਲੋ ਬੰਪਰ ਤਾਂ ਹੋ ਜਾਂਦਾ ਹਨਾ।
ਹਾਂ, ਇਹ ਤਾਂ ਇੰਨਾ ਕੁ ਤਾਂ ਹੋਣਾ।
ਤੇ ਇਹਨੂੰ ਵੀ ਆਪਾਂ ਦੇਖ ਲਈਏ ਕੀ ਕਹਿੰਦੀ ਹੈ ਗੱਡੀ। ਲੈ ਕਰਵਾ ਦੇ ਕਰਾਂ ਵਿੱਚੋਂ ਚੈੱਕ ਸਾਰੀ ਗੱਡੀ। ਟੱਚ ਪਲੇਅਰ ਲੱਗਿਆ ਹੋਇਆ ਬਈ ਹੈ?
ਹਾਂ ਵੀਰੇ, ਬੈਕ ਕੈਮਰਾ ਲੱਗਿਆ ਹੋਇਆ।
ਬੈਕ ਕੈਮਰਾ ਵੀ ਲੱਗਿਆ ਹੋਇਆ। ਓਕੇ, ਸੀਟ ਕਵਰ ਬਿਲਕੁਲ ਨਵੇਂ। ਤੇ ਚੱਲੀ ਕਿੰਨੀ ਕੁ ਹੋਈ ਆ ਬਈ ਇਹ? 1,50,504 ਚੱਲੀ ਹੋਈ ਹੈ ਨਾ?
ਹਾਂ ਜੀ, 1.5 ਲੱਖ ਚੱਲੀ ਹੋਈ ਹੈ, ਜੈਨੂਇਨ ਚੱਲੀ ਹੋਈ ਹੈ ਜੀ।
1.5 ਲੱਖ ਚੱਲੀ ਹੋਈ ਹੈ, 12 ਮਾਡਲ। ਓਕੇ ਓਕੇ, ਤੇ ਨੰਬਰ ਹੈਗਾ ਇਹਦਾ HR ਹਨਾ ਜੀ?
HR number ਹੈ ਜੀ।
ਧਰਮੇ ਡਿੱਗੀ ਵੀ ਦਿਖਾ ਦਈਏ ਵਿੱਚੋਂ। ਲੈ ਪਹਿਲਾਂ ਕਰਵਾ ਦੇ ਚੈੱਕ ਬਈ। ਡਿੱਗੀ ਡੁੱਗੀ ਦੀ ਵੀ ਗੱਡੀ ਸਾਫ ਆ ਭਾਈ ਹਨਾ। ਇਹਦੇ ਸੀਸੇ ਵਗੈਰਾ ਵੀ ਨਾਲ ਦੀ ਨੇ ਸਾਰੇ ਹਨਾ। ਧਰਮੇ ਸੀਸੇ ਵੀ ਸਾਰੇ ਗੱਡੀ ਦੇ ਨਾਲ ਦੇ ਨੇ। ਦੇਖ 2012 12 ਦਾ ਮਾਰਕਾ ਕੱਲੇ ਕੱਲੇ ਸੀਸੇ ਤੇ ਖੜਾ। ਪਿਛਲਾ ਵੀ ਨਾਲ ਦਾ, ਫਰੰਟ ਸੀਸਾ ਵੀ ਨਾਲ ਦਾ। ਇਹ ਬਹੁਤ ਘੱਟ ਮਿਲਦੇ ਹੁੰਦੇ ਆ ਬਾਈ ਸਾਰੇ ਸੀਸੇ ਨਾਲ ਦੇ ਗੱਡੀ ਦੇ। ਹਾਂ, ਤੇ ਬਾਈ ਇਹਦੀ ਡਿਮਾਂਡ ਕੀ ਹੈ ਗੱਡੀ ਦੀ? ਡਿਮਾਂਡ ਇਹਦੀ ਹੈਗੀ ਆ
2,75,000।
2,75,000 ਰੁਪਏ ਹਨਾ। ਤੇ ਬਾਕੀ ਮਾਣ ਤਾਨ ਇਹਦੇ ਵਿੱਚੋਂ ਵੀ ਹੋ ਜੂ ਹਨਾ ਬਾਈ?
ਮਾਣ ਤਾਨ ਨਹੀਂ।
ਉਦਾਂ ਬਾਈ ਏਸੀ ਹੀਟਰ ਦੀ ਕਿਵੇਂ, ਇੰਜਨ ਗੇਅਰ ਦੀ ਕਿਵੇਂ ਗੱਡੀ?
ਜੈਨੂਇਨ ਹੈ ਵੀਰੇ, ਓਰੀਜਨਲ ਗੱਡੀ ਹੈ, ਪੂਰੀ ਵਧੀਆ ਚੱਲਦੀ ਹੈ, ਘਰੇਲੂ ਰੱਖੀ ਵੀ ਆ।
ਚੱਲਦੀ ਹੈ ਪੂਰੀ? ਓਕੇ, ਯਾਨੀ ਕਿ ਵਰਕਿੰਗ ਦੇ ਵਿੱਚ ਹੈ ਏਸੀ ਹੀਟਰ ਪੂਰਾ?
ਹਾਂ ਜੀ,
ਓਕੇ, ਤੇ ਲੈ ਮਿੱਤਰੋ ਦੁਬਾਰਾ ਦੱਸ ਦਿੰਦੇ ਆ, ਪਿੰਡ ਸੇਖੇ ਦੇ ਵਿੱਚ ਖੜੇ ਆ, ਜ਼ਿਲ੍ਹਾ ਪੈ ਜਾਂਦਾ ਬਰਨਾਲਾ ਹਨਾ ਬਾਈ?
ਜ਼ਿਲ੍ਹਾ ਬਰਨਾਲਾ ਜੀ।
ਤੇ ਨਾਮ ਤੁਹਾਡਾ ਹੈਗਾ ਅਮੋਲਕ।
ਹਾਂ ਜੀ।
ਤੇ ਆਪਣਾ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਲਿਖ ਲਓ, 98729 28291।
ਹਾਂਜੀ। ਓਕੇ, ਤੇ ਲੈ ਮਿੱਤਰੋ, ਬਾਕੀ ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣਾ ਹੈ, 2010 ਮਾਡਲ, ਇਹਦੀ ਹੈਗੀ ਹੈ 4 ਲੱਖ ਤੇ 10,000 ਰੁਪਏ ਡਿਮਾਂਡ, ਪੰਜਾਬ ਨੰਬਰ ਹੈ। ਬਾਕੀ ਮੌਕੇ ਤੇ ਹੋਊਗਾ ਮਾਨਤਾਨ। ਤੇ ਜੇ ਗੱਲ ਕਰੀਏ ਗੱਡੀ ਦੀ ਡਿਮਾਂਡ ਦੀ, ਇਹਦਾ ਰੇਟ ਹੈਗਾ 2 ਲੱਖ ਤੇ 75,000, ਮਾਨਤਾਨ ਇਹਦੇ ਵਿੱਚ ਵੀ ਹੋਊ ਨਾ ਬਾਈ?
ਮਾਨਤਾ ਨਹੀਂ ਇਹਦੇ ਵਿੱਚ ਹੋਊ।
ਹਾਂ, ਕਰੋ ਸੰਪਰਕ, ਨੰਬਰ ਸਕਰੀਨ ਤੇ ਆ।